ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਆਪਾਂ ਵਧੀਆ ਹੀ ਵਧੀਆ। ਅੱਜ ਆਪਣੇ ਘਰ ਆਉਣੇ ਆ ਗੈਸਟ, ਮਤਲਬ ਮਾਸੀ ਜੀ ਨੇ ਆਉਣਾ ਤੇ ਉਹਨਾਂ ਲਈ ਮੈਂ ਤਿਆਰ ਕਰਨ ਲੱਗੀ ਸੀ ਰੋਟੀ, ਮਤਲਬ ਸਬਜ਼ੀ ਵਗੈਰਾ ਬਣਾ ਕੇ ਰੱਖਣ ਲੱਗੀ ਸੀ। ਰੋਟੀ ਉਹਨਾਂ ਦੇ ਆਏ ਤੇ ਬਣਾਵਾਂਗੇ ਤੇ ਜਿੱਦਾਂ ਜਿੱਦਾਂ ਮੈਂ ਸਬਜ਼ੀ ਬਣਾਉਂਗੀ ਤੁਹਾਨੂੰ ਵੀ ਦੱਸੂੰਗੀ। ਅੱਜ ਮੈਂ ਬਣਾਉਣਾ ਮਟਰ ਪਨੀਰ ਔਰ ਜੀਰਾ ਰਾਈਸ, ਰਾਇਤਾ, ਮਤਲਬ ਬੇਸਿਕ ਜਿਹੀ ਚੀਜ਼ਾਂ ਬਣਾਵਾਂਗੇ, ਜ਼ਿਆਦਾ ਉਹ ਨਹੀਂ ਬਣਾਉਂਦੇ ਆ ਤੇ ਨਾਲ ਹੁੰਦੀ ਤੁਹਾਨੂੰ ਵੀ ਦੱਸਦੀ ਹਾਂ। ਤੇ ਤੁਸੀਂ ਸਬਸਕ੍ਰਾਈਬ ਨਹੀਂ ਕਰ ਰਹੇ ਚੈਨਲ ਨੂੰ, ਪਲੀਜ਼ ਸਬਸਕ੍ਰਾਈਬ ਕਰੋ, ਕਿਉਂਕਿ ਜਿੰਨਾ ਜ਼ਿਆਦਾ ਸਬਸਕ੍ਰਾਈਬ ਕਰੋਗੇ ਉਨੀ ਮੋਟੀਵੇਸ਼ਨ ਮਿਲਦੀ ਆ ਵਲੌਗ ਬਣਾਉਣ ਦੀ। ਫਿਰ ਆਪਾਂ ਡੇਲੀ ਰੂਟੀਨ 'ਤੇ ਵੀ ਵਲੌਗ ਬਣਾਇਆ ਕਰਾਂਗੇ ਬੇਸਿਕ, ਹੈ ਨਾ? ਕਿਉਂਕਿ ਹੁਣ ਜਿਵੇਂ ਆਪਾਂ ਗੈਪ ਪਾ ਕੇ ਪਾਉਂਦੇ ਹਾਂ ਵਲੌਗ, ਫਿਰ ਗੈਪ ਨਹੀਂ ਪਾਵਾਂਗੇ, ਫਿਰ ਡੇਲੀ ਆਇਆ ਕਰਨਗੇ ਵਲੌਗ। ਇਸ ਲਈ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਜਿੰਨਾ ਕੁ ਤੁਸੀਂ ਕਰ ਸਕਦੇ ਹੋ। ਸਾਰਿਆਂ ਦੇ ਫੋਨਾਂ 'ਚ ਕਰ ਦਿਓ ਸਬਸਕ੍ਰਾਈਬ ਜਾ ਕੇ, ਕੋਈ ਰਹਿ ਨਾ ਜਾਵੇ ਜਿਹਦੇ ਫੋਨ 'ਚ ਸਬਸਕ੍ਰਾਈਬ ਨਾ ਹੋਵੇ। ਇੱਕ ਆਪਣਾ ਵੀਡੀਓ 'ਤੇ ਨਾ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਲੱਗਦੀ ਹੈ, ਵੀਡੀਓ 'ਚ ਕਿਹੜੇ ਇੰਪਰੂਵਮੈਂਟ ਹੋਣੇ ਵਾਲੇ ਆ, ਕਿਉਂਕਿ ਜੇ ਤੁਸੀਂ ਦੱਸੋਗੇ ਤਾਂ ਹੀ ਮੈਨੂੰ ਪਤਾ ਲੱਗੂਗਾ ਅਤੇ ਤਾਂ ਹੀ ਆਪਾਂ ਆਪਣੇ ਆਪ 'ਚ ਇੰਪਰੂਵਮੈਂਟ ਕਰ ਸਕਦੇ ਹਾਂ। ਅਗਰ ਤੁਸੀਂ ਦੱਸੋਗੇ ਨਹੀਂ ਤਾਂ ਮੈਂ ਇੰਪਰੂਵਮੈਂਟ ਵੀ ਕਿੱਦਾਂ ਕਰੂੰਗੀ, ਹੈ ਨਾ? ਤਾਂ ਮੈਨੂੰ ਆਪਣਾ ਦੱਸਿਆ ਕਰੋ ਵੀ ਜਿਵੇਂ ਤੁਹਾਨੂੰ ਜਿਵੇਂ ਵੀ ਠੀਕ ਲੱਗਦਾ ਵਲੋਗ, ਕੀ ਕੀ ਚੇਂਜਿਸ ਆਉਣੇ ਚਾਹੀਦੇ ਨੇ, ਆਪਾਂ ਸਾਰਾ ਕਰਾਂਗੇ। ਆਪਣਾ ਮੈਨੂੰ ਐਕਸਪੀਰੀਅੰਸ ਸ਼ੇਅਰ ਕਰਿਆ ਕਰੋ। ਔਰ ਅਗਰ ਤੁਹਾਡੇ ਕੋਲ ਕੋਈ ਟੋਪਿਕ ਹੈ ਜਿਸ 'ਤੇ ਤੁਹਾਨੂੰ ਲੱਗਦਾ ਵੀ ਆਪਾਂ ਗੱਲ ਕਰ ਸਕਦੇ ਹਾਂ, ਹੈ ਨਾ, ਜਾਂ ਕੋਈ ਰੈਸਿਪੀ ਹੈ, ਤਾਂ ਉਹ ਮੈਨੂੰ ਉਹ ਵੀ ਮੈਨੂੰ ਜ਼ਰੂਰ ਦਿਓ, ਦੱਸਿਓ, ਹੈ ਨਾ, ਸਾਰੀ ਵੀ ਕਿੱਦਾਂ ਕਿੱਦਾਂ ਕੀ ਆ, ਆਪਾਂ ਉਹ ਵੀ ਟਰਾਈ ਕਰਾਂਗੇ ਸਾਰਾ ਕੁਛ। ਚਲੋ ਹੁਣ ਤੁਹਾਨੂੰ ਮਿਲਦੇ ਹਾਂ ਕਿਚਨ 'ਚ। ਅਤੇ ਜਿੱਦਾਂ ਅੱਜ ਮਾਸੀ ਜੀ ਉਹਨਾਂ ਨੇ ਆਉਣਾ, ਜੇ ਹੋ ਸਕਿਆ ਮਾਸੀ ਜੀ ਹੋਣੀ ਕੰਫਰਟੇਬਲ ਹੋਏ ਤਾਂ ਆਪਾਂ ਉਹਨਾਂ ਨੂੰ ਵੀ ਵਲੋਗ 'ਚ ਲੈ ਕੇ ਆਵਾਂਗੇ, ਉਹਨਾਂ ਨਾਲ ਗੱਲਾਂ ਬਾਤਾਂ ਮਾਰਾਂਗੇ। ਹਾਂਜੀ, ਅਤੇ ਸਫਾਈ ਆਪਾਂ ਕਰ ਲਈਏ, ਘਰ ਪੂਰਾ ਲਿਸ਼ਕਾਤਾ। ਹੁਣ ਪਹਿਲਾਂ ਪੱਖੇ ਬੰਦ ਕਰ ਦਈਏ, ਫਿਰ ਚੱਲਦੇ ਹਾਂ ਕਿਚਨ ਵੱਲ ਨੂੰ, ਕਰਦੇ ਹਾਂ ਸਬਜ਼ੀ ਦੀ ਤਿਆਰੀ। ਤੜਕੇ ਦੀ ਤਿਆਰੀ ਆਪਾਂ ਕਰ ਲਈ ਹੈ। ਪਿਆਜ਼ ਗ੍ਰਾਈਂਡ ਕਰ ਲਏ, ਟਮਾਟਰ ਕੱਟ ਲਏ ਆ, ਮਟਰ ਬੋਇਲ ਕਰ ਲਏ ਆ ਔਰ ਪਨੀਰ ਵੀ ਕੱਟਿਆ ਹੈ। ਕੜਾਹੀ ਰੱਖ ਲਈ, ਹੁਣ ਆਪਾਂ ਲਾਉਂਦੇ ਹਾਂ ਤੜਕਾ। ਜਿੱਦਾਂ ਜਿੱਦਾਂ ਮੈਂ ਤੜਕਾ ਲਾਊਂ ਤੁਹਾਨੂੰ ਵੀ ਦਿਖਾਉਂਦੀ ਹਾਂ। ਕੜਾਹੀ ਆਪਣੀ ਗਰਮ ਹੋ ਚੁੱਕੀ ਹੈ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਪਾਉਣਾ, ਬਸ ਇੰਨੇ ਕੁ ਤੇਲ 'ਚ ਤੜਕਾ ਲਾਵਾਂਗੇ। ਤੇਲ ਗਰਮ ਜਿੱਦਾਂ ਹੀ ਹੁੰਦਾ ਆਪਾਂ ਇਹ 'ਚ ਪਾਉਂਦੇ ਹਾਂ ਜੀਰਾ। ਥੋੜ੍ਹਾ ਜਿਹਾ ਜੀਰਾ ਪਾ ਕੇ ਇਹਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਭੁੰਨਣ ਤੋਂ ਬਾਅਦ ਆਪਾਂ ਪਾ ਦਾਂਗੇ ਪਿਆਜ਼। ਜੀਰਾ ਆਪਣਾ ਭੁੱਜ ਗਿਆ, ਹੁਣ ਆਪਾਂ ਇਹ 'ਚ ਪਿਆਜ਼ ਐਡ ਕਰ ਦਿੰਦੇ ਹਾਂ। ਇਹਨੂੰ ਆਪਾਂ ਬਰਾਊਨ ਹੋਣ ਤੱਕ ਭੁੰਨਾਂਗੇ, ਜਦ ਤੱਕ ਇਹ ਭੁੰਨ ਭੁੱਜਦਾ ਚੰਗੀ ਤਰ੍ਹਾਂ ਪ੍ਰੋਪਰ, ਆਪਾਂ ਜਦ ਤੱਕ ਆਟਾ ਗੁੰਨ ਲੈਂਦੇ ਹਾਂ। ਆਟਾ ਆਪਾਂ ਗੁੰਨ ਲਿਆ ਆ, ਹੁਣ ਇਹਨੂੰ ਢੱਕ ਕੇ ਰੱਖ ਦਈਏ ਅਤੇ ਤੜਕਾ ਦੇਖਦੇ ਹਾਂ। ਪਿਆਜ਼ ਵੀ ਆਪਣੇ ਆਲਮੋਸਟ ਭੁੱਜ ਚੁੱਕੇ ਨੇ, ਹੁਣ ਆਪਾਂ ਇਹ 'ਚ ਪਾ ਦਿੰਦੇ ਹਾਂ ਟਮਾਟਰ।
ਟਮਾਟਰ ਪਾ ਕੇ ਐਡ ਕਰ ਦਾਂਗੇ ਨਮਕ। ਬਸ ਹੁਣ ਥੋੜ੍ਹੀ ਦੇਰ ਛੱਡ ਦਾਂਗੇ ਤਾਂ ਜੋ ਟਮਾਟਰ ਵੀ ਚੰਗੀ ਤਰ੍ਹਾਂ ਪੱਕ ਜਾਣ। ਟਮਾਟਰ ਵੀ ਆਪਣੇ ਭੁੱਜ ਚੁੱਕੇ ਨੇ ਚੰਗੀ ਤਰ੍ਹਾਂ। ਹੁਣ ਆਪਾਂ ਇਹਨਾਂ 'ਚ ਬਾਕੀ ਮਸਾਲੇ ਪਾ ਕੇ ਪਾਣੀ ਪਾ ਦਿੰਦੇ ਹਾਂ। ਬਸ ਇੱਦਾਂ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਕੇ ਇਹਨੂੰ ਥੋੜ੍ਹੀ ਦੇਰ ਛੱਡ ਦਾਂਗੇ ਤਾਂ ਜੋ ਮਸਾਲਾ ਪੂਰਾ ਪਾਣੀ 'ਚ। ਇੱਦਾਂ ਪਾਣੀ ਐਡ ਕਰਕੇ ਆਪਾਂ ਇਹਨੂੰ ਥੋੜ੍ਹੀ ਦੇਰ ਛੱਡ ਦੇਣਾ ਤਾਂ ਜੋ ਜਿਹੜਾ ਆਪਾਂ ਤੜਕਾ ਉਹ ਆਪਣਾ ਚੰਗੀ ਤਰ੍ਹਾਂ ਤਰੇ ਤੇਲ ਛੱਡ ਦੇਵੇ। ਉਹਦੇ ਨਾਲ ਤਰੀ ਹੋਰ ਵੀ ਸੋਹਣੀ ਲੱਗਦੀ ਜਦੋਂ ਤੇਲ ਜਿਹਾ ਛੱਡ ਦਿੰਦਾ ਉਹ। ਹੁਣ ਆਪਾਂ ਵੇਟ ਕਰਾਂਗੇ ਥੋੜ੍ਹੀ ਦੇਰ। ਪ੍ਰੋਪਰ ਤਰੀਕੇ ਨਾਲ ਭੁੱਜ ਗਿਆ। ਹੁਣ ਆਪਾਂ ਇਹ 'ਚ ਐਡ ਕਰ ਦਿੰਦੇ ਹਾਂ ਮਟਰ, ਕਿਉਂਕਿ ਮਟਰ ਆਪਣੇ ਉਬਲੇ ਹੋਏ ਨੇ, ਆਪਾਂ ਨਾਲ ਦੀ ਨਾਲ ਪਨੀਰ ਐਡ ਕਰ ਦੇਣਾ ਤਾਂ ਜੋ ਇਕੱਠਿਆਂ ਨੂੰ ਸੇਕ ਲੱਗ ਜਾਵੇ। ਮਟਰ ਉਬਾਲ ਕੇ ਬਣਾਉਣ ਨਾਲ ਸਬਜ਼ੀ ਥੋੜ੍ਹੀ ਜਲਦੀ ਬਣ ਜਾਂਦੀ ਹੈ ਜਦੋਂ ਆਪਾਂ ਨੂੰ ਕਾਹਲੀ ਹੁੰਦੀ ਹੈ ਵੀ ਬਸ ਇੱਕ ਦੋ ਉਬਾਲੀਆਂ ਦਵਾਓ ਅਤੇ ਸਬਜ਼ੀ ਤਿਆਰ ਹੋ ਜਾਂਦੀ ਹੈ ਪ੍ਰੋਪਰ। ਬਸ ਹੁਣ ਆਪਾਂ ਇਹ 'ਚ ਪਾਣੀ ਹੋਰ ਪਾ ਦਈਏ। ਪਾਣੀ ਆਪਾਂ ਪਾਤਾ ਆ ਅਤੇ ਹੁਣ ਇਹਨੂੰ ਥੋੜ੍ਹਾ ਟਾਈਮ ਢੱਕ ਕੇ ਰੱਖ ਦਿੰਦੇ ਹਾਂ ਤਾਂ ਜੋ ਇਹ ਰਿੱਝ ਜਾਵੇ ਚੰਗੀ ਤਰ੍ਹਾਂ, ਮਸਾਲੇ ਮਟਰ ਔਰ ਪਨੀਰ ਦੇ ਵਿੱਚ ਰਚ ਜਾਵੇ। ਸਬਜ਼ੀ ਆਪਣੀ ਬਣ ਚੁੱਕੀ ਹੈ। ਸਬਜ਼ੀ ਦੇ ਨਾਲ ਨਾਲ ਆਪਣੇ ਚੌਲ ਵੀ ਆਲਮੋਸਟ ਰੈਡੀ ਨੇ। ਬਸ ਹੁਣ ਆਪਾਂ ਨਹਾ ਧੋ ਕੇ ਤਿਆਰ ਹੋਈਏ, ਫਿਰ ਕਰਦੇ ਹਾਂ ਮਾਸੀ ਜੀ ਉਹਨਾਂ ਦੀ ਵੇਟ। ਜਿੱਦਾਂ ਹੀ ਆਉਂਦੇ ਆ ਫਿਰ ਆਪਾਂ ਉਹਨਾਂ ਨੂੰ ਰੋਟੀ ਸਰਵ ਕਰਦੇ ਹਾਂ ਅਤੇ ਨਾਲੇ ਤੁਹਾਨੂੰ ਮਿਲਾਉਂਦੇ ਹਾਂ। ਹਾਂ, ਖੀਰ ਦੇ ਰਿਵਿਊ ਦੇ ਦਿਓ ਵੀ ਕਿਵੇਂ ਲੱਗੀ।
ਪਹਿਲਾਂ ਖਾਊਗਾ ਮਿੰਦਾ ਤਾਂ ਹੀ।
ਖੀਰ ਤਾਂ ਸਵਾਦ ਹੀ ਬਣੀ।
ਦੱਸ, ਚੈੱਕ
ਖੀਰ ਕਦੇ ਮਾੜੀ ਹੋਈ ਹੈ?
ਚੈੱਕ ਕਰਕੇ ਦੱਸ।
ਵਧੀਆ ਪੂਰੀ।
ਬਸ।
ਇਹਦੇ ਤੇ ਫੋਕਸ ਆ ਗੱਲੇ ਤੇ।
ਹਾਂਜੀ, ਤੇ ਮਾਸੀ ਜੀ ਹੋਣੀ ਆ ਕੇ ਵਾਪਸ ਚਲੇ ਗਏ ਆ ਮਿਲ ਕੇ। ਉਹਨਾਂ ਦੇ ਆਉਣ 'ਤੇ ਮੈਂ ਕੋਈ ਵੀ ਸ਼ਾਟ ਨਹੀਂ ਲਿਆ ਹੈਗਾ, ਇੱਕ ਕਲਿੱਪ ਲਈ ਹੈ ਜ਼ਰੂਰ, ਉਹ ਮੈਂ ਵਿੱਚ ਐਡ ਕਰੂੰਗੀ। ਉਹ ਵੀ ਉਹ ਕੈਮਰਾ ਸ਼ਾਈ ਬਹੁਤ ਨੇ ਸਾਰੇ ਜਾਣੇ, ਕੋਈ ਕੈਮਰਾ ਫੇਸ ਕਰ ਨਹੀਂ ਰਿਹਾ ਸੀਗਾ ਕਿਉਂਕਿ ਉਹ ਸੰਗਦੇ ਬਹੁਤ ਸੀਗੇ। ਅਤੇ ਜਿੰਨਾ ਵੀ ਹੋਇਆ ਮੈਂ ਉਨਾ ਕੁ ਸ਼ੂਟ ਕਰਿਆ, ਫਿਰ ਆਪਾਂ ਇੰਨਾ ਫੋਰਸਫੁਲੀ ਕਰ ਨਹੀਂ ਨਾ ਸਕਦੇ, ਬੰਦਾ ਅਨਕੰਫਰਟੇਬਲ ਹੋ ਜਾਂਦਾ। ਅਤੇ ਲੰਚ ਆਪਾਂ ਉਹਨਾਂ ਨੂੰ ਕਰਵਾਤਾ ਸੀਗਾ ਅਤੇ ਹੁਣ ਆਪਾਂ ਫ੍ਰੀ ਹੋ ਗਏ ਸੀ, ਕੰਮ ਸਾਰਾ ਨਿਬੜ ਗਿਆ ਸੀ। ਮੈਂ ਸੋਚਿਆ ਵੀ ਚਲੋ ਵਲੌਗ ਐਂਡ ਕਰ ਦਈਏ, ਕਿਉਂਕਿ ਮੈਂ ਇੰਨਾ ਕੁ ਪਾਉਂਗੀ ਵਲੌਗ ਅੱਜ, ਹੋਰ ਕੁਛ ਹੈ ਨਹੀਂ ਵੀ ਕਿਉਂ ਵਲੌਗ ਖਿੱਚਣਾ। ਜਿੰਨਾ ਕੁ ਹੈਗਾ ਆਪਾਂ ਇੰਨਾ ਕੁ ਪਾ ਦੇਣਾ, ਅੱਠ ਨੌ ਮਿੰਟ ਦਾ ਜਿੰਨਾ ਵੀ ਹੋਊਗਾ। ਅਤੇ ਫਿਰ ਆਪਾਂ ਨੈਕਸਟ ਵਲੌਗ 'ਚ ਦੇਖਾਂਗੇ ਵੀ ਕੀ ਕਰਨਾ। ਤੁਸੀਂ ਵੀ ਕੋਈ ਸੁਜੈਸ਼ਨ ਦਿਓ ਵੀ ਆਪਾਂ ਕੀ ਬਣਾ ਸਕਦੇ ਹਾਂ, ਕਿਸ ਚੀਜ਼ 'ਤੇ ਵਲੌਗ ਕਰ ਸਕਦੇ ਹਾਂ। ਮੈਂ ਕੋਸ਼ਿਸ਼ ਕਰੂੰਗੀ ਕਿ ਉਸ ਰਿਗਾਰਡਿੰਗ ਵਲੌਗ ਬਣਾ ਸਕੀਏ। ਹਾਂਜੀ, ਅਤੇ ਇਹ ਵੀਡੀਓ ਆਪਾਂ ਇੱਥੇ ਕਰਦੇ ਹਾਂ ਐਂਡ। ਮਿਲਦੇ ਹਾਂ ਤੁਹਾਨੂੰ ਅਗਲੀ ਕਿਸੇ ਵੀਡੀਓ ਦੇ ਵਿੱਚ। ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਅਤੇ ਮੈਨੂੰ ਜ਼ਰੂਰ ਮੈਸੇਜ ਕਰਕੇ ਦੱਸਿਓ ਕਿ ਆਪਾਂ ਅਗਲਾ ਵਲੌਗ ਕਿਸ ਚੀਜ਼ 'ਤੇ ਬਣਾਈਏ। ਮੈਂ ਤੁਹਾਡੇ ਮੈਸੇਜ ਦੀ ਵੇਟ ਕਰੂੰਗੀ ਸਾਰਿਆਂ ਦੀ। ਓਕੇ ਜੀ, ਸਤਿ ਸ਼੍ਰੀ ਅਕਾਲ।